ਅੰਤਰਰਾਸ਼ਟਰੀ ਕ੍ਰਿਕਟ ਸੰਘ ਦੋ ਹਜ਼ਾਰ ਅਠਾਰਾਂ 'ਚ ਹੋਣ ਵਾਲੇ ਵਰਲਡ ਟੀ ਟਵੰਟੀ ਦੇ ਮੁੱਖ ਡਰਾਅ 'ਚ ਦੋ ਹੋਰ ਟੀਮਾਂ ਨੂੰ ਜੋੜਨ ਲਈ ਤਿਆਰ ਹੈ। ਆਈ ਸੀ ਸੀ ਦੇ ਸਾਲਾਨਾ ਸੰਮੇਲਨ ਦੇ ਪਹਿਲੇ ਦਿਨ ਦੇ ਦੌਰਾਨ ਐਸੋਸੀਏਟ ਦੇਸ਼ਾਂ ਦੀ ਬੈਠਕ ਦੇ ਬਾਅਦ ਇਹ ਗੱਲ ਸਾਹਮਣੇ ਆਈ ਹੈ। ਇਸ ਤੋਂ ਇਹ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਅਗਲੇ ਟੀ ਟਵੰਟੀ ਵਿਸ਼ਵ ਕੱਪ 'ਚ ਸੁਪਰ ਦਸ ਦੀ ਜਗ੍ਹਾ ਸੁਪਰ ਬਾਰਾਂ ਦਾ ਰਾਊਂਡ ਹੋ ਸਕਦਾ ਹੈ। ਖਬਰਾਂ ਮੁਤਾਬਕ ਆਈ ਸੀ ਸੀ ਚੇਅਰਮੈਨ ਸ਼ਸ਼ਾਂਕ ਮਨੋਹਰ ਨੇ ਐਲਾਨ ਕੀਤਾ ਹੈ ਕਿ ਆਈ ਸੀ ਸੀ 'ਚ ਐਸੋਸੀਏਟ ਦੇਸ਼ਾਂ ਦੇ ਤਿੰਨ ਨੁਮਾਇੰਦੇ ਮਤਦਾਨ ਦੇ ਹੱਕਦਾਰ ਹੋਣਗੇ ਅਤੇ ਇਸ ਤੇ ਫਾਈਨਲ ਫੈਸਲਾ ਸ਼ਨੀਵਾਰ ਤੱਕ ਲੈ ਲਿਆ ਜਾਏਗਾ। ਪ੍ਰਦੀਪ ਨਰਵਾਲ ਦੇ ਜ਼ਬਰਦਸਤ ਪ੍ਰਦਰਸ਼ਨ ਤੇ ਪਿਛਲੇ ਚੈਂਪੀਅਨਸ ਪਟਨਾ ਪਾਇਰੇਟਸ ਨੇ ਪ੍ਰੋ ਕਬੱਡੀ ਲੀਗ ਦੇ ਚੌਥੇ ਸੈਸ਼ਨ 'ਚ ਆਪਣਾ ਜੇਤੂ ਪ੍ਰਦਰਸ਼ਨ ਜਾਰੀ ਰੱਖਦੇ ਹੋਏ ਯੂ ਮੁੰਬਾ ਨੂੰ ਛੱਤੀ ਚੌਂਤੀ ਨਾਲ ਹਰਾ ਕੇ ਲੀਗ 'ਚ ਆਪਣੀ ਲਗਾਤਾਰ ਦੂਜੀ ਜਿੱਤ ਦਰਜ ਕੀਤੀ ਹੈ। ਪਾਇਰੇਟਸ ਦੇ ਦੋ ਮੈਚਾਂ 'ਚ ਜਿੱਤ ਦੇ ਬਾਅਦ ਕੁੱਲ ਦਸ ਅੰਕ ਹੋ ਗਏ ਨੇ ਅਤੇ ਦੂਜੇ ਸਥਾਨ ਤੇ ਹੈ, ਜਦਕਿ ਪਿਛਲੇ ਟੂਰਨਾਮੈਂਟ ਦੇ ਉਪ ਜੇਤੂ ਮੁੰਬਾ ਤਿੰਨਾਂ ਮੈਚਾਂ 'ਚ ਇੱਕ ਜਿੱਤ ਅਤੇ ਦੋ ਹਾਰ ਦੇ ਬਾਅਦ ਛੇ ਅੰਕਾਂ ਦੇ ਨਾਲ ਪੰਜਵੇਂ ਸਥਾਨ ਤੇ ਹੈ। ਰਵੀ ਸ਼ਾਸਤਰੀ ਤੇ ਲਗਾਤਾਰ ਆ ਰਹੇ ਬਿਆਨਾਂ ਦੇ ਬਾਅਦ ਸੌਰਵ ਗਾਂਗੁਲੀ ਨੇ ਚੁੱਪੀ ਤੋੜੀ ਹੈ। ਰਵੀ ਸ਼ਾਸਤਰੀ ਲਗਾਤਾਰ ਸੌਰਵ ਗਾਂਗੁਲੀ ਦੇ ਇੰਟਰਵਿਊ 'ਚ ਨਾ ਹੋਣ ਦੀ ਗੱਲ ਕਰ ਰਹੇ ਸਨ। ਇਸ ਤੇ ਗਾਂਗੁਲੀ ਨੇ ਜਵਾਬ ਦਿੱਤਾ ਹੈ ਕਿ ਉਹਨਾਂ ਨੇ ਬੀ ਸੀ ਸੀ ਆਈ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇੰਟਰਵਿਊ ਦੇ ਦਿਨ ਪੰਜ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਬੰਗਾਲ ਕ੍ਰਿਕਟ ਐਸੋਸੀਏਸ਼ਨ ਦੀ ਇੱਕ ਬੈਠਕ ਦੇ ਵਿੱਚ ਰੁੱਝੇ ਰਹਿਣਗੇ। ਇਸ ਦੇ ਇਲਾਵਾ ਗਾਂਗੁਲੀ ਨੇ ਕਿਹਾ ਕਿ ਰਵੀ ਸ਼ਾਸਤਰੀ ਖੁਦ ਵੀ ਇੰਟਰਵਿਊ 'ਚ ਨਹੀਂ ਪਹੁੰਚੇ ਸਨ। ਰਵੀ ਸ਼ਾਸਤਰੀ ਨੇ ਬੈਂਕਾਕ 'ਚ ਛੁੱਟੀਆਂ ਮਨਾਉਂਦੇ ਹੋਏ ਸਕਾਈਪ ਦੇ ਰਾਹੀਂ ਇੰਟਰਵਿਊ ਦਿੱਤਾ ਸੀ। ਇਸ ਦੇ ਇਲਾਵਾ ਸਾਬਕਾ ਕਪਤਾਨ ਬਿਸ਼ਨ ਸਿੰਘ ਬੇਦੀ ਨੇ ਸ਼ਾਸਤਰੀ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਟਵੀਟ ਕੀਤਾ ਕਿ ਕੋਚ ਅਹੁਦੇ ਲਈ ਨਹੀਂ ਚੁਣੇ ਜਾਣ ਦੇ ਇਲਾਵਾ ਰਵੀ ਸ਼ਾਸਤਰੀ ਦੀ ਚੋਣ ਪ੍ਰਕਿਰਿਆ ਉੱਤੇ ਨਾਰਾਜ਼ਗੀ ਜਤਾਉਣਾ ਸਹੀ ਹੈ, ਜਿੱਥੋਂ ਕਿ ਚੋਣਕਰਤਾ ਗੈਰ ਹਾਜ਼ਰ ਹੋ ਗਿਆ, ਉਹ ਬੋਰਡ ਤੋਂ ਉੱਪਰ ਨਹੀਂ ਸੀ। ਵਿਸ਼ਵ ਦੇ ਨੰਬਰ ਇੱਕ ਖਿਡਾਰੀ ਤੇ ਸਾਬਕਾ ਚੈਂਪੀਅਨ ਸਰਬੀਆ ਦੇ ਨੋਵਾਕ ਜੋਕੋਵਿਚ ਨੇ ਬੁੱਧਵਾਰ ਨੂੰ ਫਰਾਂਸ ਦੇ ਐਡਰੀਅਨ ਮੈਨੋਰੀਨੋ ਨੂੰ ਲਗਾਤਾਰ ਸੈੱਟਾਂ ਵਿੱਚ ਛੇ ਚਾਰ, ਛੇ ਤਿੰਨ, ਸੱਤ ਛੇ ਨਾਲ ਹਰਾ ਕੇ ਵਿੰਬਲਡਨ ਟੈਨਿਸ ਚੈਂਪੀਅਨਸ਼ਿਪ ਦੇ ਤੀਜੇ ਦੌਰ ਵਿੱਚ ਪ੍ਰਵੇਸ਼ ਕਰ ਲਿਆ। ਮੀਂਹ ਕਾਰਨ ਸੈਂਟਰ ਕੋਰਟ 'ਚ ਛੱਤ ਹੇਠਾਂ ਜੋਕੋਵਿਚ ਤੇ ਮੈਨੋਰੀਨੋ ਦਾ ਮੈਚ ਖੇਡਿਆ ਗਿਆ। ਭਾਰਤੀ ਕ੍ਰਿਕਟ ਟੀਮ ਲਈ ਅਗਲੇ ਬਾਰਾਂ ਮਹੀਨਿਆਂ 'ਚ ਟੈਸਟ ਦੇ ਲਿਹਾਜ਼ ਨਾਲ ਪ੍ਰੋਗਰਾਮ ਕਾਫੀ ਰੁਝੇਵਿਆਂ ਭਰਿਆ, ਜਿਸ ਵਿੱਚ ਰਾਸ਼ਟਰੀ ਟੀਮ ਦੇ ਨਵੇਂ ਚੁਣੇ ਗਏ ਕੋਚ ਅਨਿਲ ਕੁੰਬਲੇ ਦਾ ਮੰਨਣਾ ਹੈ ਕਿ ਨੌਜਵਾਨ ਕ੍ਰਿਕਟਰਾਂ ਨੂੰ ਇਸ ਰੂਪ ਲਈ ਤਿਆਰ ਕਰਨਾ ਉਹਨਾਂ ਲਈ ਸਭ ਤੋਂ ਵੱਡੀ ਚੁਣੌਤੀ ਹੈ। ਕੁੰਬਲੇ ਨੇ ਭਾਰਤੀ ਟੀਮ ਦੇ ਕੋਚ ਦਾ ਅਹੁਦਾ ਸੰਭਾਲਣ ਦੇ ਬਾਅਦ ਬੁੱਧਵਾਰ ਨੂੰ ਇੱਥੇ ਆਪਣੇ ਪਹਿਲੇ ਅਧਿਕਾਰਤ ਪੱਤਰਕਾਰ ਸੰਮੇਲਨ 'ਚ ਕਿਹਾ ਕਿ ਉਹਨਾਂ ਦੀ ਸਰਵਉੱਚ ਪਹਿਲ ਟੈਸਟ ਕ੍ਰਿਕਟ ਨੂੰ ਮਜ਼ਬੂਤੀ ਦੇਣਾ ਹੈ। ਭਾਰਤੀ ਓਲੰਪਿਕ ਸੰਘ ਨੇ ਬੁੱਧਵਾਰ ਨੂੰ ਦਾਅਵਾ ਕੀਤਾ ਕਿ ਓਲੰਪਿਕ 'ਚ ਉਤਰਨ ਜਾ ਰਿਹਾ ਰਿਕਾਰਡ ਭਾਰਤੀ ਦਲ ਇਸ ਵਾਰ ਇਹਨਾਂ ਖੇਡਾਂ 'ਚ ਦਸ ਤੋਂ ਲੈ ਕੇ ਪੰਦਰਾਂ ਤਗਮੇ ਜਿੱਤੇਗਾ। ਆਈ ਓ ਏ ਦੇ ਜਨਰਲ ਸਕੱਤਰ ਰਾਜੀਵ ਮਹਿਤਾ ਨੇ ਬੁੱਧਵਾਰ ਨੂੰ ਇੱਕ ਪ੍ਰੋਗਰਾਮ 'ਚ ਆਈ ਓ ਏ ਦੇ ਕੁਝ ਹੋਰ ਅਹੁਦੇਦਾਰਾਂ ਦੇ ਨਾਲ ਇਹ ਦਾਅਵਾ ਕੀਤਾ। ਮਹਿਤਾ ਨੇ ਕਿਹਾ, ਓਲੰਪਿਕ 'ਚ ਇਸ ਵਾਰ ਸਾਡਾ ਸੌ ਤੋਂ ਵੱਧ ਦਾ ਵੱਡਾ ਦਲ ਉਤਰਨ ਜਾ ਰਿਹਾ ਹੈ। ਸਾਨੂੰ ਪੂਰੀ ਉਮੀਦ ਹੈ ਕਿ ਇਸ ਵਾਰ ਅਸੀਂ ਦਸ ਤੋਂ ਪੰਦਰਾਂ ਤਗਮੇ ਜ਼ਰੂਰ ਜਿੱਤਾਂਗੇ। ਇੰਗਲੈਂਡ ਅਤੇ ਸ਼੍ਰੀਲੰਕਾ ਦੇ ਵਿਚਾਲੇ ਚੱਲ ਰਹੀ ਵਨਡੇ ਸੀਰੀਜ਼ ਦੇ ਵਿੱਚ ਇੰਗਲੈਂਡ ਦੇ ਬੱਲੇਬਾਜ਼ ਜੇਸਨ ਰੋਏ ਨੇ ਸ਼ਾਨਦਾਰ ਪ੍ਰਦਰਸ਼ਨ ਦਿਖਾਇਆ, ਜਿਸ ਦੇ ਚੱਲਦਿਆਂ ਟੀਮ ਨੇ ਸ਼੍ਰੀਲੰਕਾ ਨੂੰ ਛੇ ਵਿਕਟ ਨਾਲ ਹਰਾ ਦਿੱਤਾ। ਮੀਂਹ ਪੈਣ ਦੇ ਕਾਰਨ ਮੈਚ ਨੂੰ ਬਤਾਲੀ ਓਵਰਾਂ ਦਾ ਕਰ ਦਿੱਤਾ ਗਿਆ ਸੀ। ਇਸ ਤਰ੍ਹਾਂ ਸੀਰੀਜ਼ ਵਿੱਚ ਇੰਗਲੈਂਡ ਨੇ ਦੋ ਸਿਫਰ ਦੇ ਵਾਧੇ ਦੇ ਨਾਲ ਸੀਰੀਜ਼ ਤੇ ਆਪਣਾ ਕਬਜ਼ਾ ਕਰ ਲਿਆ।
ਆਸਟ੍ਰੇਲੀਆ ਦੇ ਤੇਜ਼ ਗੇਂਦਬਾਜ਼ ਬ੍ਰੈਟ ਲੀ ਬਹੁਤ ਜਲਦ ਬਾਲੀਵੁੱਡ ਫਿਲਮ ਅਨ ਇੰਡੀਅਨ ਵਿੱਚ ਆਪਣੇ ਅਭਿਨੈ ਦਾ ਜਲਵਾ ਦਿਖਾਉਂਦੇ ਦਿਸਣਗੇ। ਅਨੁਪਮ ਸ਼ਰਮਾ ਦੇ ਨਿਰਦੇਸ਼ਨ 'ਚ ਬਣ ਰਹੀ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਤਨਿਸ਼ਠਾ ਚੈਟਰਜੀ ਨਜ਼ਰ ਆਏਗੀ। ਇਸ ਦੇ ਇਲਾਵਾ ਗੁਲਸ਼ਨ ਗਰੋਵਰ ਤੇ ਸੁਪ੍ਰਿਆ ਪਾਠਕ ਵੀ ਅਹਿਮ ਕਿਰਦਾਰਾਂ ਵਿੱਚ ਨੇ। ਬ੍ਰੈਟ ਲੀ ਇਸ ਤੋਂ ਪਹਿਲਾਂ ਦੋ ਹਜ਼ਾਰ ਛੇ ਦੇ ਵਿੱਚ ਆਈਸੀਸੀ ਚੈਂਪੀਅਨਸ ਟਰਾਫੀ ਦੇ ਦੌਰਾਨ ਭਾਰਤ ਦੀ ਪ੍ਰਸਿੱਧ ਗਾਇਕਾ ਆਸ਼ਾ ਭੋਂਸਲੇ ਦੇ ਨਾਲ "You Are the One for Me" ਗਾਣੇ ਵਿੱਚ ਨਜ਼ਰ ਆ ਚੁੱਕੇ ਨੇ। ਦੁਨੀਆ ਦੇ ਚੋਟੀ ਦੇ ਖਿਡਾਰੀ ਬ੍ਰਾਜ਼ੀਲ 'ਚ ਫੈਲੇ ਜੀਕਾ ਵਾਇਰਸ ਕਾਰਨ ਰੀਓ ਓਲੰਪਿਕ ਤੋਂ ਡਰ ਰਹੇ ਹਨ, ਜਦੋਂ ਕਿ ਭਾਰਤੀ ਓਲੰਪਿਕ ਸੰਘ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਖੇਡਾਂ 'ਚ ਸਾਰੇ ਭਾਰਤੀ ਖਿਡਾਰੀ ਹਿੱਸਾ ਲੈਣਗੇ ਅਤੇ ਕੋਈ ਵੀ ਇਹਨਾਂ ਖੇਡਾਂ ਤੋਂ ਪਿੱਛੇ ਨਹੀਂ ਹਟ ਰਿਹਾ। ਆਈਓਏ ਦੇ ਸਾਂਝੇ ਸਕੱਤਰ ਆਨੰਦੇਸ਼ਵਰ ਪਾਂਡੇ ਨੇ ਬੁੱਧਵਾਰ ਨੂੰ ਕਿਹਾ ਕਿ ਸਾਨੂੰ ਕੌਮਾਂਤਰੀ ਓਲੰਪਿਕ ਕਮੇਟੀ ਤੋਂ ਇਸ ਸੰਦਰਭ 'ਚ ਸਲਾਹ ਮਿਲੀ ਹੈ ਅਤੇ ਅਸੀਂ ਖਿਡਾਰੀਆਂ ਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ ਕਿ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ।